ਅੱਖਾਂ ਤਰਸ ਗਈਆਂ ਸੀ ਤੈਨੂੰ ਦੇਖਣ ਨੂੰ।
ਸੁਲਤਾਨ?
ਤੇਰੇ ਲਈ ਤਾਂ ਯਮ ਦਾ ਦੂਤ ਆ ਮੈਂ। ਤੇਰੇ ਨਾਂ ਦੀ ਗੋਲੀ 5 ਸਾਲਾਂ ਤੋਂ ਸਾਂਭ ਕੇ ਰੱਖੀ ਐ।
ਸੁਲਤਾਨ, ਰਾਜੀਨਾਮਾ ਕਰ ਲੈਂਦੇ ਆ। ਉਹ ਕਿਹੜਾ ਸਕੇ ਭਾਈ ਸੀ ਤੇਰੇ?
ਯਾਰ ਸੀ ਮੇਰੇ, ਤੇ ਸਾਡੇ ਯਾਰ ਸਕੇ ਹੀ ਹੁੰਦੇ ਆ। ਸਮਝੌਤੇ ਲੜਾਈਆਂ ਦੇ ਹੁੰਦੇ ਆ, ਕਤਲਾਂ ਦੇ ਨਹੀਂ। ਨਾਲੇ ਤੈਨੂੰ ਯਾਰੀਆਂ ਦਾ ਕੀ ਪਤਾ?
ਤੁਸੀਂ ਪਹਿਲਾਂ ਕਹਿੰਦੇ ਸੀ ਝਿੰਜਰ ਦਾ ਖਿਆਲ ਤੂੰ ਰੱਖੀ, ਉਹ ਕਿੱਥੇ ਆਉਂਦਾ ਜਾਂਦਾ। ਪਰ ਹੁਣ ਤੁਸੀਂ ਸੁਲਤਾਨ ਨੂੰ ਕਾਹਤੋਂ ਝਿੰਜਰ ਦੀ ਸੂਹ ਦੇਤੀ?
ਐਵੇਂ ਕੱਲੇ ਕੱਲੇ ਗਲੀ ਗਲੀ ਜਾ ਕੇ ਕਿਹਨੂੰ ਕਿਹਨੂੰ ਠੋਕਾਂਗੇ? ਝਿੰਜਰ ਨੂੰ ਸੁਲਤਾਨ ਨੇ ਮਾਰਤਾ, ਸੁਲਤਾਨ ਤੇ ਰਾਣੇ ਨੂੰ ਮੈਂ ਮਾਰਾਂਗਾ।
ਆ ਯੂਪੀ ਵਾਲਾ ਬੰਦਾ ਵੀ ਜਮਾ ਹੀ ਕਾਰੀਗਰ ਹੈ ਬਾਈ। ਪਤੰਦਰ ਨੇ ਜਮਾ ਹੀ ਨਾਗ ਦੇ ਬੱਚੇ ਵਰਗੇ ਪੀਸ ਭੇਜੇ ਨੇ। ਦੇਖੀ ਬਾਈ ਜਰਾ।
ਬੱਬਲ।
ਹਾਂਜੀ ਬਾਈ।
ਕੱਢੋ ਹੋਈ। ਇਹਦੇ ਚ ਦੇ ਦੇ।
ਹੈਂ?
ਨਾ ਸਾਲਾ, ਜੇ ਮੈਂ ਦੇਖੇ ਤਾਂ ਹੀ ਮੰਗਾਏ ਆ।
ਓਏ ਫੁੱਦੂ। ਆਏ ਹਾਏ, ਉਹ ਮਾਲ ਵੀ ਜਮਾ ਖਰਾ ਹੈ ਬਾਈ, 24 ਕੈਰਟ।
ਹਾਂ।
ਯਾਰ, ਹਾਕਮ ਤਾਂ ਆਇਆ ਤਾਂ
ਸਪਰੇਟਾ।
ਹਾਂ, ਜਾਲੀ ਮਾਲ ਮੰਗਵਾਉਂਦਾ ਸੀ।
ਹਾਂ, ਮੰਗਵਾਉਂਦਾ ਕਾਹਨੂੰ ਸੀ, ਉਹਨੂੰ ਭੇਜਦੇ ਹੀ ਜਾਲੀ ਸੀ।
ਬਾਈ, ਆ ਰੌਕੀ ਦਾ ਫੋਨ ਆਈ ਜਾਂਦਾ।
ਜੱਸੇ ਦੀ ਸਾਲੇ ਦੀ ਐਡੀ ਜੁਰਤ, ਸਾਡੇ ਤੇ ਚੜ੍ਹ ਕੇ ਆਉਂਦੇ ਨੇ।
ਜੇ ਚਿੱਤ 'ਚ ਐਡਾ ਹੀ ਵੈਰ ਸੀ ਤਾਂ ਸਿੱਧਾ ਜੱਟ ਦੀ ਹਿੱਕ 'ਚ ਵੱਜਦਾ ਆ ਕੇ। ਆ ਯਾਰ ਮਾਰ ਕਰਨ ਦੀ ਕੀ ਲੋੜ ਸੀ ਓਏ?
ਉਹ ਕਿਹੜਾ ਸਾਲਾ ਕਹਿੰਦਾ ਯਾਰ ਮਾਰ ਕੀਤੀ ਐ? ਰਣਨੀਤੀ ਕਹਿੰਦੇ ਆ। ਤੁਸੀਂ ਵੀ ਤਾਂ ਸਾਲੇ ਮੇਰੇ ਦੁਸ਼ਮਣ ਹੀ ਸੀ। ਹੁਣ ਤੂੰ ਤੇ ਤੇਰੇ ਯਾਰ ਰਲ ਕੇ ਮੇਰਾ ਨੁਕਸਾਨ ਕਰਦੇ ਸੀ ਤਸਕਰੀ ਦਾ। ਇੰਨਾ ਤਾਂ ਬਣਦਾ ਸੀ ਯਾਰ।
ਸਹੀ ਕਹਿੰਦਾ ਸੀ ਜੱਸਿਆ, ਸਟੂਡੈਂਟਾਂ ਦੀਆਂ ਨਾੜਾਂ 'ਚ ਇਹੀ ਜ਼ਹਿਰ ਭਰਦਾ ਹੈ। ਮੈਂ ਇਹਨਾਂ ਦੀ ਗੱਲ ਤੇ ਪਤਾ ਕਿਉਂ ਨਹੀਂ ਯਕੀਨ ਕੀਤਾ? ਤੈਨੂੰ ਯਾਰ ਬਣਾਇਆ ਸੀ।
ਉਹ ਤਾਂ ਤੇਰੀ ਗਲਤੀ ਆ ਨਾ ਯਾਰ। ਰਾਣੇ ਦੇ ਤਾਂ ਸਿਰਫ ਤਿੰਨ ਹੀ ਯਾਰ ਐ। ਮੈਂ ਸਮਝਾਵਾਂ? ਪਹਿਲਾ ਸੱਤਾ, ਦੂਜਾ ਤਾਕਤ ਤੇ ਤੀਜਾ ਪੈਸਾ। ਕੀ? ਪੈਸਾ।
ਓਏ, ਆਹ ਤਿੰਨੇ ਚੀਜ਼ਾਂ ਤਾਂ ਕੋਲੇ ਵੀ ਹੁੰਦੀਆਂ। ਮਰਦਾਂ ਦਾ ਗਹਿਣਾ ਹੁੰਦਾ ਯਾਰੀ, ਤੇ ਰਿਸ਼ਤੇ ਨਾ ਚੀਜ਼ਾਂ ਤੋਂ ਉੱਤੇ ਹੁੰਦੇ ਆ।
ਉਹ ਐਸੀ ਤੈਸੀ ਮਰਾ ਗਏ ਰਿਸ਼ਤੇ ਯਾਰ। ਉਹ ਮੈਂ ਤਾਂ ਜਾਨਵਰ ਹਾਂ। ਬੁੜੇ ਮੇਰੇ ਨੇ ਜਾਨਵਰਾਂ ਵਾਂਗੂ ਪਾਲਿਆ ਮੈਨੂੰ। ਤੇ ਨਸਲ ਪਤਾ ਕਿਹੜੀ ਆ ਮੇਰੀ? ਸ਼ੇਰ ਦੀ। ਤੇ ਹੁਣ ਸ਼ੇਰ ਦੇ ਘੁਰਨੇ 'ਚ ਹੱਥ ਪਾਏਗਾ ਤੇ ਮੋਢੇ ਨਾਲੋਂ ਬਾਂਹ ਤਾਂ ਅੱਡ ਹੋਊਗੀ। ਤੇ ਨਾਲੇ ਤੈਨੂੰ ਕੀ ਅਫਸੋਸ ਯਾਰ, ਤੈਨੂੰ ਤਾਂ ਮੈਂ ਇੰਨਾ ਚਿਰ ਜਿਉਂਦਾ ਰੱਖਿਆ।
ਇਹ ਜਿਉਣਾ ਮੇਰੇ ਲਈ ਮੌਤ ਤੋਂ ਭੈੜਾ ਸੀ।
ਉਹ ਤਾਂ ਹੀ ਤਾਂ ਤੈਨੂੰ ਰੱਖਿਆ ਸੀ ਮੇਰੇ ਸੋਹਣਿਆ ਯਾਰ।